ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਲੱਗਦਾ ਹੈ ਸਾਡੇ ਨੇਤਾ ਸਾਡੇ ਨਾਲ ਇਸ ਧਰਤੀ ਦੇ ਉੱਪਰ ਨਹੀਂ ਰਹਿੰਦੇ, ਉਹ ਕਿਸੇ ਹੋਰ ਹੀ ਦੁਨੀਆ ਵਿੱਚ ਵਸਦੇ ਨੇ। ਜੇ ਅਜਿਹਾ ਨਾ ਹੁੰਦਾ, ਜੇ ਉਹ ਸਾਡੇ ਨਾਲ ਇਸੇ ਧਰਤੀ ਦੇ ਉੱਪਰ ਰਹਿੰਦੇ ਹੁੰਦੇ, ਇਸੇ ਹਵਾ ਦੇ ਵਿੱਚ ਸਾਹ ਲੈ ਰਹੇ ਹੁੰਦੇ, ਤਾਂ ਜੋ ਬਿਆਨਬਾਜ਼ੀ ਪ੍ਰਦੂਸ਼ਣ ਨੂੰ ਲੈ ਕੇ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਸ਼ਾਇਦ ਉਹ ਨਾ ਕਰਦੇ। ਸ਼ਾਇਦ ਉਹ ਇਸ ਗੱਲ ਨੂੰ ਸਮਝਦੇ ਕਿ ਜਿਸ ਜ਼ਹਿਰੀਲੀ ਹਵਾ ਵਿੱਚ ਅਸੀਂ ਸਾਹ ਲੈ ਰਹੇ ਹਾਂ, ਉਹ ਨੁਕਸਾਨ ਕਰਨ ਲੱਗੇ ਇਹ ਨਹੀਂ ਦੇਖਦੀ ਕਿ ਨੁਕਸਾਨ ਕਿਸ ਦਾ ਹੋ ਰਿਹਾ, ਕਿਸ ਦੀਆਂ ਵੋਟਾਂ ਜ਼ਿਆਦਾ ਨੇ, ਕਿਸ ਦੀਆਂ ਵੋਟਾਂ ਘੱਟ ਨੇ, ਉਹ ਨੁਕਸਾਨ ਸਾਰਿਆਂ ਦਾ ਬਰਾਬਰ ਹੀ ਕਰਦੀ ਹੈ। ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਕਲਾਈਮੇਟ ਚੇਂਜ ਉੱਪਰ ਇੱਕ ਇੰਟਰਨੈਸ਼ਨਲ ਕਾਨਫਰੰਸ ਕੱਲ੍ਹ ਹੋ ਰਹੀ ਸੀ ਅਤੇ ਉਸ ਦੇ ਦੌਰਾਨ ਹੀ ਨੇਤਾਵਾਂ ਵੱਲੋਂ ਕਈ ਤਰ੍ਹਾਂ ਦੇ ਬਿਆਨ ਦਿੱਤੇ ਗਏ। ਉਸ ਦੇ ਇਰਦ ਗਿਰਦ ਘੁੰਮਦੇ ਹੀ ਕਈ ਬਿਆਨ ਆਏ। ਜੋ ਕਲਾਈਮੇਟ ਚੇਂਜ ਨੂੰ ਨਹੀਂ ਸਮਝਦੇ, ਉਹ ਇਹ ਦੇਖ ਲੈਣ ਕਿ ਅੱਜ ਅਸੀਂ ਨਵੰਬਰ ਦੇ ਮਹੀਨੇ ਦੇ ਵਿੱਚ ਰਹਿ ਰਹੇ ਹਾਂ, ਨਵੰਬਰ ਦਾ ਮਹੀਨਾ ਚੱਲ ਰਿਹਾ ਹੈ, ਤਾਪਮਾਨ ਹਜੇ ਵੀ, ਪਾਰਾ ਹਜੇ ਵੀ ਉਨੱਤੀ ਤੀਹ ਡਿਗਰੀ ਸੈਲਸੀਅਸ ਹੀ ਚੱਲ ਰਿਹਾ ਹੈ। ਹਜੇ ਵੀ ਪੱਖੇ ਚੱਲ ਰਹੇ ਨੇ, ਚਲਾਏ ਜਾ ਰਹੇ ਨੇ, ਭਾਵੇਂ ਉਹਨਾਂ ਦੀ ਸਪੀਡ ਹੌਲੀ ਕਰ ਦਿੱਤੀ ਗਈ ਹੈ, ਲੇਕਿਨ ਪੱਖੇ ਚੱਲ ਰਹੇ ਨੇ। ਇਹ ਸਾਲ ਦੁਨੀਆ ਦਾ ਸਭ ਤੋਂ ਵੱਧ ਗਰਮ ਸਾਲ ਇੱਕ ਵਾਰ ਫੇਰ ਮੰਨਿਆ ਗਿਆ ਹੈ। ਕੁਝ ਸਾਲ ਪਹਿਲਾਂ ਹੀ ਸਭ ਤੋਂ ਗਰਮ ਸਾਲ ਐਲਾਨਿਆ ਗਿਆ ਸੀ ਤੇ ਇਹ ਸਾਲ ਦੁਬਾਰਾ ਉਸ ਤੋਂ ਵੀ ਵੱਧ ਗਰਮ ਡਿਕਲੇਅਰ ਹੋ ਗਿਆ ਹੈ, ਮੰਨਿਆ ਗਿਆ ਹੈ ਇਸ ਦੁਨੀਆ ਦਾ ਸਭ ਤੋਂ ਵੱਧ ਗਰਮ ਸਾਲ ਦੋ ਹਜ਼ਾਰ ਚੌਵੀ। ਇਹ ਮੌਸਮ ਦੇ ਵਿੱਚ ਬਦਲਾਅ ਦੇ ਨਤੀਜੇ ਸਾਰਿਆਂ ਨੂੰ ਭੁਗਤਣੇ ਪੈਂਦੇ ਨੇ। ਇਹ ਕੋਈ ਭੇਦਭਾਵ ਨਹੀਂ, ਕੋਈ ਵਿਤਕਰਾ ਨਹੀਂ ਕਰਦੇ, ਭਾਵੇਂ ਗਰਮੀ ਵੱਧ ਜਾਵੇ, ਭਾਵੇਂ ਹੜ੍ਹ ਆ ਜਾਣ, ਇਹ ਸਾਰੇ ਮੌਸਮ ਦੇ ਬਦਲਾਅ ਦੇ ਵਿੱਚ ਹੋ ਰਹੇ ਨਤੀ ਜਿਹੜੇ ਬਦਲਾਅ ਹੋ ਰਹੇ ਨੇ, ਉਹਨਾਂ ਦੇ ਹੀ ਨਤੀਜੇ। ਪਿਛਲੇ ਕੁਝ ਸਾਲਾਂ ਤੋਂ ਦਿੱਲੀ ਦੇ ਵੱਧ ਰਹੇ ਪ੍ਰਦੂਸ਼ਣ ਕਰਕੇ ਪਰਾਲੀ ਨੂੰ ਅੱਗ ਲਾਉਣ ਦੀ ਚਰਚਾ ਹੋ ਰਹੀ ਸੀ, ਕਾਫੀ ਜ਼ਿਆਦਾ ਹੋ ਰਹੀ ਸੀ। ਉਸ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਸੁਪਰੀਮ ਕੋਰਟ ਦਾ ਇਸ ਵਿੱਚ ਦਖਲ ਦੇਣਾ ਹੈ। ਸੁਪਰੀਮ ਕੋਰਟ ਨੇ ਪਰਾਲੀ ਸਾੜਨ ਦੀ ਸੁਣਵਾਈ ਲਗਾਤਾਰ ਚੱਲ ਰਹੀ ਹੈ, ਉਹਦੇ ਵਿੱਚ ਜੁਰਮਾਨਿਆਂ ਨੂੰ ਵੀ ਵਧਾਇਆ ਗਿਆ ਹੈ। ਬਹਿਸ ਇਸ ਸਾਲ ਥੋੜ੍ਹੀ ਹੋਰ ਰੌਚਕ ਹੋ ਗਈ ਕਿਉਂਕਿ ਲਾਹੌਰ ਦੇ ਵਿੱਚ ਵੀ ਇਸ ਸਾਲ ਜਿਹੜਾ ਉਹਨਾਂ ਦਾ ਏਅਰ ਕੁਆਲਿਟੀ ਇੰਡੈਕਸ ਹੈ, A Q ਹੈ, ਉਹ ਉੱਨੀ ਸੌ ਤੋਂ ਵੀ ਪਾਰ ਹੋ ਗਿਆ, ਵੱਧ ਗਿਆ ਤੇ ਉੱਥੋਂ ਦੀ ਸਰਕਾਰ ਨੂੰ, ਪਾਕਿਸਤਾਨ ਦੀ ਸਰਕਾਰ ਨੂੰ ਲੋਕਡਾਊਨ ਲਾਉਣਾ ਪਿਆ ਤਾਂ ਕਿ ਉੱਥੋਂ ਦੇ ਲੋਕਾਂ ਦੀ ਸਿਹਤ ਨੂੰ ਬਚਾਇਆ ਜਾ ਸਕੇ, ਥੋੜ੍ਹਾ ਬਹੁਤਾ ਜੋ ਵੀ ਬਚਾਅ ਕੀਤਾ ਜਾ ਸਕੇ, ਉਹ ਲੋਕਡਾਊਨ ਲਗਾ ਕੇ ਹੀ ਹੋ ਸਕਦਾ ਸੀ। ਉੱਥੋਂ ਦੇ ਇੱਕ ਮਿਨਿਸਟਰ ਨੇ ਵੀ ਸੈਟੇਲਾਈਟ ਦੀਆਂ ਤਸਵੀਰਾਂ ਦਿਖਾ ਕੇ, ਫੋਟੋਆਂ ਦਿਖਾ ਕੇ ਪੰਜਾਬ ਤੋਂ ਆ ਰਹੇ ਧੂੰਏਂ ਨੂੰ ਇਸ ਵਧੇ ਹੋਏ A Q ਦਾ ਜ਼ਿੰਮੇਵਾਰ ਠਹਿਰਾਇਆ। ਇਹ ਕਿਹਾ ਕਿ ਲਾਹੌਰ ਦੇ ਵਿੱਚ ਹਵਾ ਚੱਲ ਨਹੀਂ ਰਹੀ ਸੀ, ਉੱਧਰੋਂ ਤੇਜ਼ ਆ ਰਹੀ ਸੀ, ਜਿਸ ਕਰਕੇ ਧੂੰਆਂ ਉੱਥੇ ਆ ਗਿਆ। ਇਹ ਤਾਂ ਚਲੋ ਉਹਨਾਂ ਦੇ ਮਿਨਿਸਟਰ ਵੱਲੋਂ ਬਿਆਨ ਦੇ ਦਿੱਤਾ ਗਿਆ, ਲੇਕਿਨ ਸਾਡੇ ਲੋਕਾਂ ਨੂੰ ਇੱਕ ਹੋਰ ਬਹਾਨਾ ਮਿਲ ਗਿਆ ਇਸ ਮੁੱਦੇ ਨੂੰ, ਇਸ ਗੰਭੀਰ ਮੁੱਦੇ ਨੂੰ ਮਜ਼ਾਕ ਦੇ ਵਿੱਚ ਟਾਲਣ ਦਾ, ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦਾ। ਆਪਾਂ ਕਿਉਂ ਵਾਰ-ਵਾਰ ਦਿੱਲੀ ਦੀ ਜਾਂ ਲਾਹੌਰ ਦੀ ਦੁਹਾਈ ਦਿੰਦੇ ਹਾਂ? ਕੀ ਆਪਾਂ ਸਾਰੇ ਲੋਕਾਂ ਨੂੰ ਪੰਜਾਬ ਦੇ ਵਿੱਚ ਹੋ ਰਿਹਾ ਪ੍ਰਦੂਸ਼ਣ ਨਹੀਂ ਦਿਖਦਾ? ਜੇ ਕੱਲ੍ਹ ਕੋਈ ਵੀ ਬੰਦਾ ਘਰ ਤੋਂ ਬਾਹਰ ਨਿਕਲਿਆ ਹੋਵੇ ਤਾਂ ਉਸ ਨੂੰ ਆਲੇ ਦੁਆਲੇ ਧੂੰਆਂ ਹੀ ਧੂੰਆਂ ਨਹੀਂ ਦਿਖਿਆ? ਬਾਹਰ ਜਾ ਕੇ ਉਸ ਦੇ ਅੱਖਾਂ ਦੇ ਵਿੱਚ ਜਲਨ ਨਹੀਂ ਹੋਈ, ਸਾਹ ਔਖਾ ਨਹੀਂ ਆਇਆ? ਕੀ ਚਾਰ ਚੁਫੇਰਾ ਧੁੰਦਲਾ ਧੁੰਦਲਾ ਨਹੀਂ ਦਿਖਿਆ? ਦਿਨ ਦਿਹਾੜੇ ਹੀ ਸ਼ਾਮ ਦਾ ਅਸਰ ਉਹਨੂੰ ਇਹ ਨਹੀਂ ਦਿਖਿਆ ਕਿ ਹਨੇਰਾ ਹੋ ਰਿਹਾ ਹੈ? ਬਾਹਰ ਜਾ ਕੇ ਤਾਂ ਛੱਡੋ, ਘਰਾਂ ਦੇ ਅੰਦਰ ਬੈਠੇ ਬੈਠੇ, ਤੁਸੀਂ ਆਪਣੇ ਘਰ ਦੇ ਅੰਦਰ ਕਮਰੇ ਦੇ ਵਿੱਚ ਬੈਠੇ ਹੋ, ਉੱਥੇ ਵੀ ਤੁਹਾਨੂੰ ਸਾਹ ਲੈਣ ਦੇ ਵਿੱਚ ਔਖਿਆਈ ਮਹਿਸੂਸ ਹੋ ਰਹੀ ਹੈ, ਤਕਲੀਫ ਮਹਿਸੂਸ ਹੋ ਰਹੀ ਹੈ, ਤੁਹਾਨੂੰ ਕੁਛ ਨਾ ਕੁਛ ਸੜੇ ਹੋਣ ਦੀ, ਮੱਚੇ ਹੋਣ ਦੀ ਸਮੈਲ ਆ ਰਹੀ ਹੈ, ਤੁਹਾਡੀਆਂ ਅੱਖਾਂ ਜਲ ਰਹੀਆਂ ਨੇ, ਮੱਚ ਰਹੀਆਂ ਨੇ। ਘਰਾਂ ਦੇ ਅੰਦਰ ਵੀ ਇਸ ਧੂੰਏਂ ਦਾ ਪ੍ਰਕੋਪ ਮਹਿਸੂਸ ਹੋ ਰਿਹਾ ਹੈ। ਲੇਕਿਨ ਆਪਾਂ ਗੱਲਾਂ ਫੇਰ ਵੀ ਦਿੱਲੀ ਦੀਆਂ ਜਾਂ ਲਾਹੌਰ ਦੀਆਂ ਕਰਦੇ ਹਾਂ, ਆਪਾਂ ਪੰਜਾਬ ਦੇ ਪ੍ਰਦੂਸ਼ਣ ਦੀ ਕਦੇ ਵੀ ਗੱਲ ਨਹੀਂ ਕਰ ਰਹੇ। ਹੁਣ ਜਿਹੜਾ ਸਮਾਗਮ ਹੋ ਰਿਹਾ ਸੀ ਪੀ ਏ ਯੂ ਦੇ ਵਿੱਚ, ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਉਸ ਦੇ ਵਿੱਚ ਹਿੱਸਾ ਲੈਣ ਲਈ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਆਉਣਾ ਸੀ, ਪਰ ਉਹਨਾਂ ਦਾ ਜਹਾਜ਼ ਹਲਵਾਰਾ ਏਅਰਪੋਰਟ ਉੱਪਰ ਉਤਰ ਨਹੀਂ ਸਕਿਆ। ਕਿਉਂ ਨਹੀਂ ਉਤਰ ਸਕਿਆ? ਕਾਰਨ ਇਹਦਾ ਅਫੀਸ਼ੀਅਲ ਦਿੱਤਾ ਗਿਆ, ਪੂਅਰ ਵਿਜ਼ਿਬਿਲਟੀ, ਮਤਲਬ ਕਿ ਦਿਖਾਈ ਘੱਟ ਦੇ ਰਿਹਾ ਸੀ, ਇਸ ਕਰਕੇ ਜਹਾਜ਼ ਲੈਂਡ ਨਹੀਂ ਕਰ ਸਕਿਆ, ਨੀਚੇ ਨਹੀਂ ਉਤਾਰ ਸਕਿਆ। ਸਰਕਾਰਾਂ ਇਸ ਨੂੰ ਧੁੰਦ ਕਰਕੇ ਤੇ ਸੂਰਜ ਨਾ ਨਿਕਲਣ ਕਰਕੇ ਵਜ੍ਹਾ ਦੱਸ ਰਹੀਆਂ ਨੇ ਤੇ ਵਿਰੋਧੀ ਧਿਰਾਂ ਇਸ ਨੂੰ smog, ਧੂੰਆਂ, pollution ਕਰਕੇ ਇਹ ਉਸ ਦਾ ਇਲਜ਼ਾਮ ਲਾ ਰਹੀਆਂ ਨੇ ਤੇ ਸਰਕਾਰ ਨੂੰ ਪ੍ਰਦੂਸ਼ਣ ਨੂੰ ਕੰਟਰੋਲ ਨਾ ਕਰਨਾ ਇਸ ਦੀ ਵਜ੍ਹਾ ਦੱਸ ਰਹੀ ਹੈ। ਪਰ ਸਭ ਤੋਂ ਵੱਡੀ ਵਿਡੰਬਣਾ ਇਸ ਸਾਰੇ ਕਿੱਸੇ ਵਿੱਚ ਇਹ ਹੈ ਕਿ ਜਿਸ ਕਲਾਈਮੇਟ ਚੇਂਜ ਦੇ ਪ੍ਰਭਾਵਾਂ ਦੀ ਚਰਚਾ ਕਰਨ ਵਾਸਤੇ ਜਿਸ ਸਮਾਗਮ ਦਾ ਮੁੱਖ ਮਹਿਮਾਨ ਬਣਨ ਸਾਡੇ ਵਾਈਸ ਪ੍ਰੈਜ਼ੀਡੈਂਟ, ਉਪ ਰਾਸ਼ਟਰਪਤੀ ਆ ਰਹੇ ਸੀ, ਉਹ ਕਲਾਈਮੇਟ ਚੇਂਜ ਕਰਕੇ, ਪ੍ਰਦੂਸ਼ਣ ਕਰਕੇ ਹੀ ਉਸ ਸਮਾਗਮ ਦੇ ਵਿੱਚ ਹਿੱਸਾ ਨਹੀਂ ਲੈ ਸਕੇ। ਇਹ ਇਹਨਾਂ ਦੁਰਪ੍ਰਭਾਵਾਂ ਦੀ ਜਿਉਂਦੀ ਜਾਗਦੀ ਮਿਸਾਲ ਹੈ ਕਿ ਕਲਾਈਮੇਟ ਚੇਂਜ, ਪ੍ਰਦੂਸ਼ਣ ਕਰਕੇ ਜੋ ਹੋ ਰਿਹਾ ਹੈ, ਉਹਦੇ ਕਿੰਨੇ ਗੰਭੀਰ ਸਿੱਟੇ ਨਿਕਲ ਰਹੇ ਹਨ। ਅਸੀਂ ਮੰਨੀਏ ਭਾਵੇਂ ਨਾ ਮੰਨੀਏ, ਇਹ ਸੱਚਾਈ ਹੈ। ਹੁਣ ਇਸ ਪ੍ਰਦੂਸ਼ਣ ਦੇ ਕਾਰਨਾਂ ਦਾ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕੀ ਤਰਕ ਦਿੱਤੇ ਜਾਂਦੇ ਨੇ, ਚਾਹੇ ਉਹ ਬੁੱਧੀਜੀਵੀਆਂ ਵੱਲੋਂ ਹੋਣ, ਚਾਹੇ ਉਹ ਕਿਸਾਨਾਂ ਵੱਲੋਂ ਹੋਣ, ਚਾਹੇ ਕਿਸੇ ਵੀ ਇਸ ਸਮਾਜ ਦੇ ਵਿੱਚ ਵਿਚਰਦੇ ਹੋਏ ਲੋਕ ਹੋਣ, ਉਹਨਾਂ ਵੱਲੋਂ ਤਰਕ ਕੀ ਦਿੱਤੇ ਜਾਂਦੇ ਨੇ, ਕਾਰਨ ਕੀ ਦਿੱਤੇ ਜਾਂਦੇ ਨੇ। ਸਭ ਤੋਂ ਪਹਿਲਾ ਵੱਡਾ ਕਾਰਨ ਪ੍ਰਦੂਸ਼ਣ ਦਾ ਮੰਨਿਆ ਜਾ ਰਿਹਾ ਹੈ, ਉਹ ਹੈ ਵੱਧ ਰਹੀਆਂ ਗੱਡੀਆਂ ਦਾ, ਵਾਹਨਾਂ ਕਰਕੇ ਹੋ ਰਹੇ ਪ੍ਰਦੂਸ਼ਣ ਨੂੰ, ਜੋ ਧੂੰਆਂ ਇਹਨਾਂ ਗੱਡੀਆਂ ਵਿੱਚੋਂ ਨਿਕਲ ਰਿਹਾ ਹੈ, ਉਹਨਾਂ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਇਸ ਪ੍ਰਦੂਸ਼ਣ ਦੇ ਵਿੱਚ ਜੋ ਹਿੱਸੇਦਾਰੀ ਹੈ ਉਹ ਵੱਧ ਰਹੀਆਂ ਗੱਡੀਆਂ ਦੀ ਹੈ। ਜਿੰਨੀ ਗਿਣਤੀ ਗੱਡੀਆਂ ਦੀ ਵਧੀ ਹੈ, ਉਨਾ ਹੀ ਪ੍ਰਦੂਸ਼ਣ ਵੱਧ ਗਿਆ ਹੈ। ਉਸ ਦੇ ਨਿਕਲ ਰਹੇ ਧੂੰਏਂ ਕਰਕੇ ਪ੍ਰਦੂਸ਼ਣ ਦੇ ਵਿੱਚ ਬੇਤਹਾਸ਼ਾ ਹੀ ਵਾਧਾ ਹੋਇਆ ਹੈ। ਇਸ ਲਈ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ। ਹਰ ਘਰ ਦੇ ਵਿੱਚ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਮੌਜੂਦ ਹਨ। ਬਹੁਤੇ ਘਰਾਂ ਵਿੱਚ ਇੱਕ ਤੋਂ ਵੱਧ ਗੱਡੀਆਂ ਨੇ। ਜੇ ਤੁਸੀਂ ਸੜਕਾਂ ਦੇ ਉੱਪਰ ਨਿਗਾਹ ਮਾਰੋ ਤਾਂ ਜ਼ਿਆਦਾਤਰ ਵਾਹਨ, ਜ਼ਿਆਦਾਤਰ ਗੱਡੀਆਂ ਜਿਹੜੀਆਂ ਤੁਹਾਨੂੰ ਸੜਕਾਂ ਤੇ ਦਿਖਣਗੀਆਂ, ਉਹਦੇ ਵਿੱਚ ਇੱਕ ਹੀ ਬੰਦਾ ਸਵਾਰ ਹੁੰਦਾ ਹੈ, ਇੱਕ ਹੀ ਬੰਦਾ ਗੱਡੀ ਦੇ ਵਿੱਚ ਜਾ ਰਿਹਾ ਹੁੰਦਾ ਹੈ। ਗੱਡੀਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਇਨਸਾਨਾਂ ਦੀ ਗਿਣਤੀ ਘੱਟ ਹੁੰਦੀ ਹੈ। ਸੋ ਇਹ ਸਰਪਟ ਦੌੜ ਰਹੀਆਂ ਗੱਡੀਆਂ ਧੂੰਆਂ ਛੱਡ ਰਹੀਆਂ ਨੇ, ਧੂੰਏਂ ਦੇ ਨਾਲ ਪ੍ਰਦੂਸ਼ਣ ਵੱਧ ਰਿਹਾ ਹੈ। ਇਹ ਸੱਚਾਈ ਹੈ, ਇਸ ਤੋਂ ਕੋਈ ਵੀ ਮੁਨਕਰ ਨਹੀਂ ਹੋ ਰਿਹਾ, ਇਸ ਤੋਂ ਕੋਈ ਵੀ ਭੱਜ ਨਹੀਂ ਰਿਹਾ। ਪਰ ਇਸ ਦੇ ਉੱਪਰ ਇਹ ਕਹਿਣਾ ਕਿ ਕੰਮ ਨਹੀਂ ਹੋ ਰਿਹਾ, ਇਹ ਵੀ ਗਲਤ ਹੈ, ਇਹ ਵੀ ਨਜਾਇਜ਼ ਹੈ। ਇਸ ਦੇ ਉੱਪਰ ਕੰਮ ਹੋ ਰਿਹਾ ਹੈ। ਜੇ ਤੁਹਾਡੇ ਕੋਲ pollution ਅੰਡਰ ਕੰਟਰੋਲ ਦਾ ਸਰਟੀਫਿਕੇਟ ਨਹੀਂ ਹੈ, ਕਿਉਂਕਿ ਇਹ ਪੀ ਯੂ ਸੀ ਬਹੁਤ ਹੀ ਜ਼ਰੂਰੀ ਦਸਤਾਵੇਜ਼ ਬਣਾ ਦਿੱਤਾ ਗਿਆ ਹੈ, ਜੇ ਤੁਹਾਡੇ ਕੋਲ ਇਹ ਨਹੀਂ ਹੈ ਤਾਂ ਟ੍ਰੈਫਿਕ ਪੁਲਿਸ ਵੱਲੋਂ ਪਹਿਲੀ ਵਾਰ ਫੜੇ ਜਾਣ ਤੇ ਤੁਹਾਡਾ ਹਜ਼ਾਰ ਰੁਪਏ ਦਾ ਚਲਾਨ ਹੈ ਤੇ ਜੇ ਤੁਸੀਂ ਦੂਜੀ ਵਾਰ ਫੜੇ ਜਾਓ ਤਾਂ ਇਹ ਚਲਾਨ ਦੋ ਹਜ਼ਾਰ ਰੁਪਏ ਦਾ ਹੋ ਜਾਂਦਾ ਹੈ। ਇਸ ਤੋਂ ਇਲਾਵਾ ਸਰਕਾਰ ਨੇ ਪੁਰਾਣੀਆਂ ਗੱਡੀਆਂ ਉੱਪਰ ਗ੍ਰੀਨ ਟੈਕਸ ਵੀ ਲਾਇਆ ਹੈ ਤਾਂ ਕਿ ਲੋਕਾਂ ਨੂੰ ਨਵੀਆਂ ਗੱਡੀਆਂ ਖਰੀਦਣ ਦੇ ਲਈ ਪ੍ਰੇਰਿਤ ਕੀਤਾ ਜਾਵੇ, ਪੁਰਾਣੀਆਂ ਗੱਡੀਆਂ ਜ਼ਿਆਦਾ ਇਸਤੇਮਾਲ ਨਾ ਕਰਨ। ਗ੍ਰੀਨ ਟੈਕਸ ਲਗਾਇਆ ਜਾ ਚੁੱਕਿਆ ਹੈ। ਡੀਜ਼ਲ ਗੱਡੀਆਂ ਦੀ ਮਿਆਦ ਨੂੰ ਨਾ ਵਧਾਉਣ ਉੱਪਰ ਵੀ ਕੰਮ ਹੋਇਆ ਹੈ। ਦਿੱਲੀ ਵਗੈਰਾ ਦੇ ਵਿੱਚ ਤਾਂ ਦਸ ਸਾਲ ਤੋਂ ਬਾਅਦ ਡੀਜ਼ਲ ਦੀ ਗੱਡੀ ਸੜਕ ਉੱਪਰ ਚਲਾਈ ਹੀ ਨਹੀਂ ਜਾ ਸਕਦੀ, ਦਿਖਾਈ ਨਹੀਂ ਦਿੰਦੀ। ਇਹ ਸਾਰਾ ਕੁਝ ਵੀ ਕੀਤਾ ਗਿਆ ਹੈ, ਇਹ ਕਦਮ ਚੱਕੇ ਜਾ ਰਹੇ ਨੇ, ਚੱਕੇ ਜਾ ਚੁੱਕੇ ਨੇ। ਪਰ ਗੱਡੀਆਂ ਸਾਰਾ ਸਾਲ ਚੱਲਦੀਆਂ ਨੇ, ਉਹਨਾਂ ਨਾਲ ਨਿਕਲ ਰਹੇ ਧੂੰਏਂ ਕਾਰਨ ਪ੍ਰਦੂਸ਼ਣ ਵੀ ਸਾਰਾ ਸਾਲ ਹੁੰਦਾ। ਦੂਸਰਾ, ਇਹ ਗੱਡੀਆਂ ਸਾਰਿਆਂ ਵੱਲੋਂ ਚਲਾਈਆਂ ਜਾਂਦੀਆਂ ਨੇ, ਸਾਰੇ ਹੀ ਇਸ ਗੱਡੀਆਂ ਨੂੰ ਵਰਤਦੇ ਨੇ। ਕਿਸਾਨ ਵੀ ਗੱਡੀਆਂ ਨੂੰ ਵਰਤਦੇ ਨੇ, ਉਹਨਾਂ ਕੋਲ ਵੀ ਕਾਰਾਂ ਜੀਪਾਂ ਹੈਗੀਆਂ ਨੇ, ਮੋਟਰਸਾਈਕਲ ਹੈਗੇ ਨੇ ਜਿਹੜੇ ਵਰਤਦੇ ਨੇ ਤੇ ਆਪਣਾ ਯੋਗਦਾਨ ਇਸ ਪ੍ਰਦੂਸ਼ਣ ਵਿੱਚ ਪਾਉਂਦੇ ਨੇ। ਟਰੈਕਟਰ ਵੀ ਜਿਹੜੇ ਕਿਸਾਨਾਂ ਕੋਲ ਨੇ, ਉਹ ਵੀ ਧੂੰਆਂ ਹੀ ਛੱਡਦੇ ਨੇ, ਉਹ ਕੁਛ ਹੋਰ ਨਹੀਂ ਛੱਡਦੇ, ਉਹ ਧੂੰਆਂ ਵੀ ਵਾਤਾਵਰਨ ਦੇ ਵਿੱਚ ਹੀ ਜਾਂਦਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਅਕਤੂਬਰ ਨਵੰਬਰ ਦੇ ਇਹਨਾਂ ਮਹੀਨਿਆਂ ਦੇ ਵਿੱਚ ਹੀ ਪ੍ਰਦੂਸ਼ਣ ਇੰਨਾ ਜ਼ਿਆਦਾ ਵੱਧ ਜਾਂਦਾ ਹੈ। ਜੋ ਅਸੀਂ smog ਦੀ ਗੱਲ ਕਰਦੇ ਹਾਂ, ਇਸ ਧੂੰਏਂ ਦੇ ਕਾਰਨ ਘਟੀ ਹੋਈ ਵਿਜ਼ੀਬਿਲਟੀ ਦੀ ਗੱਲ ਕਰਦੇ ਹਾਂ, ਜੋ ਅੱਜ ਕੱਲ੍ਹ ਦੇ ਹਾਲਾਤ ਨੇ ਜਿਸ ਦੇ ਕਾਰਨ ਆਪਾਂ ਪਰਾਲੀ ਨੂੰ ਜ਼ਿੰਮੇਵਾਰ ਜ਼ਿਆਦਾ ਠਹਿਰਾਉਂਦੇ ਹਾਂ, ਉਹਦੇ ਵਿੱਚ ਇੱਕ ਦੂਸਰਾ ਕਾਰਨ ਦੱਸਿਆ ਜਾਂਦਾ, ਉਹ ਦੱਸਿਆ ਜਾਂਦਾ ਕਿ ਦੀਵਾਲੀ ਵੇਲੇ ਪਟਾਕੇ ਜਲਾਏ ਜਾ ਰਹੇ ਨੇ, ਉਹਦੇ ਕਰਕੇ ਵੀ ਪ੍ਰਦੂਸ਼ਣ ਵੱਧਦਾ ਹੈ। ਬਿਲਕੁਲ, ਪਟਾਕੇ ਬਹੁਤ ਵੱਡੀ ਮਾਤਰਾ ਦੇ ਵਿੱਚ ਚਲਾਏ ਜਾਂਦੇ ਨੇ, ਇਹਨਾਂ ਨਾਲ ਪ੍ਰਦੂਸ਼ਣ ਵੀ ਬਹੁਤ ਹੁੰਦਾ ਹੈ, ਧੂੰਆਂ ਬਹੁਤ ਉੱਠਦਾ ਹੈ। ਪਟਾਕਿਆਂ ਉੱਪਰ ਵੀ ਸੁਪਰੀਮ ਕੋਰਟ ਵੱਲੋਂ ਬੈਨ ਲਗਾਇਆ ਗਿਆ ਹੈ, ਪਰ ਇਸ ਦਾ ਕੋਈ ਅਸਰ ਨਹੀਂ ਹੋ ਰਿਹਾ। ਪਟਾਕੇ ਉਸੇ ਤਰੀਕੇ ਨਾਲ ਸ਼ਰੇਆਮ ਜਲਾਏ ਜਾਂਦੇ ਹਨ। ਪਹਿਲਾਂ ਤਾਂ ਦੀਵਾਲੀ ਇੱਕ ਦਿਨ ਮਨਾਈ ਜਾਂਦੀ ਸੀ, ਹੁਣ ਤਾਂ ਇਹ ਤਿਉਹਾਰ ਵੀ ਦੋ ਦਿਨ ਮਨਾਇਆ ਜਾਣ ਲੱਗ ਗਿਆ ਤੇ ਦੋਵੇਂ ਦਿਨ ਹੀ ਪਟਾਕੇ ਉਸੇ ਤਰੀਕੇ ਨਾਲ ਚੱਲਦੇ ਨੇ। ਲੇਕਿਨ ਪਟਾਕੇ ਵੀ ਆਪਾਂ ਸਾਰੇ ਹੀ ਚਲਾਉਂਦੇ ਹਾਂ, ਇਸ ਨੂੰ ਇਕੱਲੇ ਇੱਕ ਵਰਗ ਵਿਸ਼ੇਸ਼ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ। ਚਾਹੇ ਆਪਾਂ ਦੀਵਾਲੀ ਮਨਾ ਕੇ ਇਹ ਪਟਾਕੇ ਚਲਾਉਂਦੇ ਹਾਂ, ਚਾਹੇ ਆਪਾਂ ਬੰਦੀ ਛੋੜ ਦਿਵਸ ਮਨਾਉਂਦੇ ਹਾਂ ਤੇ ਉਦੋਂ ਪਟਾਕੇ ਚਲਾਉਂਦੇ ਹਾਂ, ਪਟਾਕੇ ਸਾਰੇ ਹੀ ਚਲਾਉਂਦੇ ਹਾਂ। ਕਿਸਾਨਾਂ ਦੇ ਬੱਚੇ ਵੀ ਓਨੇ ਹੀ ਪਟਾਕੇ ਚਲਾਉਂਦੇ ਨੇ ਜਿੰਨੇ ਬਾਕੀਆਂ ਦੇ ਬੱਚੇ ਚਲਾਉਂਦੇ ਨੇ। ਸੋ ਉਹਦੇ ਵਿੱਚ ਵੀ ਸਾਰੇ ਆਪਾਂ ਬਰਾਬਰ ਦੇ ਭਾਗੀਦਾਰ ਹਾਂ, ਬਰਾਬਰ ਦੇ ਜ਼ਿੰਮੇਦਾਰ ਹਾਂ। ਉੱਥੇ ਵੀ ਕਿਸੇ ਇੱਕ ਵਰਗ ਨੂੰ ਜਾਂ ਦੂਸਰੇ ਵਰਗ ਨੂੰ ਨਹੀਂ ਦੋਸ਼ੀ ਠਹਿਰਾਇਆ ਜਾ ਸਕਦਾ। ਇਸ ਤੋਂ ਬਾਅਦ ਆਪਾਂ ਕੰਸਟਰਕਸ਼ਨ ਕਰਕੇ ਹੋ ਰਿਹਾ ਪ੍ਰਦੂਸ਼ਣ ਕਹਿ ਸਕਦੇ ਹਾਂ ਕਿ ਜੋ ਘਰ ਬਣਾਏ ਜਾਂਦੇ ਨੇ, ਦੁਕਾਨਾਂ ਬਣਾਈਆਂ ਜਾਂਦੀਆਂ ਨੇ, ਉਹਦੇ ਨਾਲ ਜੋ ਗਰਦਾ, ਜੋ ਧੂੜ ਉੱਠਦੀ ਹੈ, ਉਹਦੇ ਨਾਲ ਪ੍ਰਦੂਸ਼ਣ ਹੁੰਦਾ ਹੈ। ਤਾਂ ਘਰ ਵੀ ਆਪਾਂ ਸਾਰੇ ਹੀ ਕਿਸੇ ਨਾ ਕਿਸੇ ਮੌਕੇ ਬਣਾਉਂਦੇ ਹਾਂ, ਕੰਸਟਰਕਸ਼ਨ ਵੀ ਹਰ ਹਰ ਵਰਗ ਵੱਲੋਂ ਹੀ ਕਿਤੇ ਨਾ ਕਿਤੇ ਕੀਤੀ ਜਾਂਦੀ ਹੈ। ਉੱਥੇ ਵੀ ਆਪਾਂ ਬਰਾਬਰ ਦੇ ਹੀ ਹਿੱਸੇਦਾਰ ਹੁੰਦੇ ਹਾਂ, ਬਰਾਬਰ ਦੇ ਹੀ ਦੋਸ਼ੀ ਹੁੰਦੇ ਹਾਂ, ਭਾਗੀਦਾਰ ਹੁੰਦੇ ਹਾਂ। ਲੇਕਿਨ ਜੇ ਗੱਲ ਪਰਾਲੀ ਦੀ ਕਰੀਏ ਤਾਂ ਪਰਾਲੀ ਇਕੱਲੇ ਕਿਸਾਨ ਹੀ ਜਲਾਉਂਦੇ ਨੇ, ਇਸ ਕਰਕੇ ਕਿਸਾਨਾਂ ਨੂੰ ਹੀ ਕਿਹਾ ਜਾਂਦਾ ਹੈ ਕਿ ਪਰਾਲੀ ਨਾ ਜਲਾਓ, ਇਹਦੇ ਨਾਲ ਪ੍ਰਦੂਸ਼ਣ ਹੁੰਦਾ। ਇਹ ਕਿਸੇ ਸਾਜ਼ਿਸ਼ ਦਾ ਕੋਈ ਹਿੱਸਾ ਨਹੀਂ ਹੈ, ਇਹ ਕੋਈ ਜਾਣ ਬੁੱਝ ਕੇ ਕਿਸਾਨਾਂ ਨੂੰ ਅਲੱਗ ਤੋਂ ਉਹਨਾਂ ਉੱਪਰ ਉਂਗਲ ਚੱਕ ਕੇ ਉਹਨਾਂ ਨੂੰ ਬਦਨਾਮ ਕਰਨ ਦਾ ਕੋਈ ਤਰੀਕਾ ਨਹੀਂ ਹੈ। ਇਹ ਇੱਕ ਤੱਥ ਹੈ ਕਿ ਪਰਾਲੀ ਸਿਰਫ ਕਿਸਾਨਾਂ ਵੱਲੋਂ ਹੀ ਜਲਾਈ ਜਾਂਦੀ ਹੈ, ਉਹ ਵੀ ਇਹਨਾਂ ਅਕਤੂਬਰ ਨਵੰਬਰ ਦੇ ਦਿਨਾਂ ਵਿੱਚ ਹੀ ਜਲਾਈ ਜਾਂਦੀ ਹੈ, ਜਦੋਂ ਝੋਨਾ ਵੱਢ ਕੇ ਵਿਹਲੇ ਹੋ ਜਾਂਦੇ ਨੇ, ਕਣਕ ਬੀਜਣੀ ਹੁੰਦੀ ਹੈ, ਉਸ ਤੋਂ ਪਹਿਲਾਂ ਖੇਤ ਤਿਆਰ ਕਰਨੇ ਨੇ ਤੇ ਇਸ ਕਰਕੇ ਪਰਾਲੀ ਜਲਾਉਂਦੇ ਨੇ। ਕਿਸਾਨ ਕਹਿੰਦੇ ਨੇ ਸਾਡੀ ਮਜਬੂਰੀ ਹੈ ਜੀ, ਅਸੀਂ ਕੋਈ ਸ਼ੌਂਕ ਨੂੰ ਨਹੀਂ ਜਲਾਉਂਦੇ, ਲੇਕਿਨ ਫੈਕਟ ਇਹੀ ਹੈ ਕਿ ਇਸ ਨੂੰ ਜਲਾਉਣ ਨਾਲ ਜੋ ਬੇਤਹਾਸ਼ਾ ਧੂੰਆਂ ਨਿਕਲਦਾ ਹੈ ਉਹ ਸਾਡੇ ਵਾਤਾਵਰਨ 'ਚ ਜਾਂਦਾ ਹੈ, ਚਾਹੇ ਉਹ ਪਟਾਕਿਆਂ ਦੇ ਧੂਏ ਦੇ ਨਾਲ ਮਿਲ ਜਾਂਦਾ ਹੈ, ਚਾਹੇ ਮੌਸਮ ਠੰਡਾ ਹੋਣ ਕਰਕੇ ਉਹ ਉੱਡਦਾ ਨਹੀਂ ਗਾ, ਕਿਤੇ ਬਾਹਰ ਨਹੀਂ ਜਾਂਦਾ, ਉਹ smog ਬਣ ਕੇ ਇੱਥੇ ਹੀ ਵਿਚਰਦਾ ਰਹਿੰਦਾ ਹੈ, ਲੇਕਿਨ ਉਹਦੇ ਨਾਲ ਨੁਕਸਾਨ ਸਾਡਾ ਸਾਰਿਆਂ ਦਾ ਹੁੰਦਾ ਹੈ। ਅਸੀਂ ਸਾਰਿਆਂ ਨੇ ਇਸ ਹਵਾ ਦੇ ਵਿੱਚ ਸਾਹ ਲੈਣਾ ਹੁੰਦਾ ਹੈ, ਸਾਡੇ ਸਾਰਿਆਂ ਦੇ ਬੱਚੇ ਹੀ ਇਹਨਾਂ ਦਿਨਾਂ ਦੇ ਵਿੱਚ ਬਿਮਾਰ ਹੁੰਦੇ ਨੇ। ਇਹ ਵੀ ਇੱਕ ਸੱਚਾਈ ਹੈ, ਇਸ ਤੋਂ ਵੀ ਅੱਖਾਂ ਪਰੇ ਨਹੀਂ ਕੀਤੀਆਂ ਜਾ ਸਕਦੀਆਂ। ਜੇ ਤੁਸੀਂ ਇਹਨਾਂ ਦਿਨਾਂ ਵਿੱਚ ਅੱਜ ਕੱਲ੍ਹ ਵਿੱਚ ਪੰਜਾਬ ਦੇ ਸ਼ਹਿਰਾਂ ਦਾ ਏਅਰ ਕੁਆਲਿਟੀ ਇੰਡੈਕਸ ਦੇਖੋ, A Q I ਦੇਖੋ, ਤਾਂ ਸਾਰੇ ਹੀ ਸ਼ਹਿਰਾਂ ਵਿੱਚ ਦੋ ਸੌ ਤੋਂ ਪਾਰ ਹੈ, ਜਿਹੜਾ ਕਿ ਪੂਅਰ ਕੈਟਾਗਰੀ ਦੇ ਵਿੱਚ ਆਉਂਦਾ ਹੈ। ਕਿਸੇ ਵੀ ਸ਼ਹਿਰ ਦੀ ਹਵਾ ਸਾਫ਼ ਨਹੀਂ ਹੈ, ਵਾਤਾਵਰਨ ਸ਼ੁੱਧ ਨਹੀਂ ਹੈ, ਚਾਰੇ ਪਾਸੇ ਹੀ ਇਸ ਧੂਏ ਕਰਕੇ, ਇਸ smog ਕਰਕੇ ਲਾ ਲਓ, ਸਾਹ ਲੈਣਾ ਦੁੱਭਰ ਹੋਇਆ ਪਿਆ ਹੈ, ਬਿਮਾਰੀਆਂ ਵੱਧ ਰਹੀਆਂ ਹਨ, ਬੱਚਿਆਂ ਦੇ ਗਲੇ ਖਰਾਬ ਹੋ ਰਹੇ ਨੇ, ਫੇਫੜਿਆਂ ਦੇ ਵਿੱਚ ਇਹ ਧੂਏ ਦਾ ਜ਼ਹਿਰ ਭਰਿਆ ਜਾ ਰਿਹਾ ਹੈ, ਨੁਕਸਾਨ ਸਿਹਤ ਦਾ ਸਾਰਿਆਂ ਨੂੰ ਹੀ ਹੋ ਰਿਹਾ ਹੈ। ਇਹ ਨਹੀਂ ਹੋ ਰਿਹਾ ਕਿ ਇਹਦਾ ਨੁਕਸਾਨ ਕਿਸਾਨਾਂ ਨੂੰ ਨਹੀਂ ਹੁੰਦਾ, ਉਹਨਾਂ ਦੇ ਬੱਚਿਆਂ ਨੂੰ ਨਹੀਂ ਹੁੰਦਾ, ਉਹਨਾਂ ਦੇ ਬੱਚੇ ਵੀ ਇਹੀ ਨੁਕਸਾਨਾਂ ਦਾ ਪ੍ਰਕੋਪ ਝੱਲਦੇ ਨੇ, ਲੇਕਿਨ ਉਹ ਮੰਨਦੇ ਨਹੀਂ। ਕਿਸਾਨ ਇਸ ਚੀਜ਼ ਨੂੰ ਮਜਬੂਰੀ ਕਹਿ ਕੇ, ਕੋਈ ਹੋਰ ਹੱਲ ਨਾ ਹੋਣਾ ਕਹਿ ਕੇ ਇਸ ਪ੍ਰੈਕਟਿਸ ਨੂੰ ਜਾਰੀ ਰੱਖ ਰਹੇ ਨੇ। ਉਵੇਂ ਹੀ ਅੱਗਾਂ ਲੱਗ ਰਹੀਆਂ ਨੇ, ਧੂੰਆਂ ਉਵੇਂ ਹੀ ਉੱਠ ਰਿਹਾ ਹੈ। ਭਾਵੇਂ ਇਹ ਕਿਹਾ ਜਾਂਦਾ ਹੈ ਕਿ ਹਾਂਜੀ ਇਸ ਸਾਲ ਅੱਗਾਂ ਲਾਉਣ ਦਾ ਜਿਹੜੇ ਕੇਸੇ ਨੇ ਉਹ ਕੇਸਿਸ ਘੱਟ ਗਏ ਨੇ, ਉਹ ਕੇਸ ਪਿਛਲੇ ਸਾਲਾਂ ਨਾਲੋਂ ਕਾਫੀ ਘਟੇ ਨੇ, ਪਰ ਦੀਵਾਲੀ ਦੇ ਦਿਨਾਂ ਵਿੱਚ ਜੋ ਅੱਗਾਂ ਲੱਗੀਆਂ ਨੇ ਪੰਜਾਬ ਦੇ ਵਿੱਚ ਉਹ ਸਾਰੇ ਹੀ ਉਹਦੇ ਗਵਾਹ ਨੇ। ਇਕੱਤੀ ਤਰੀਕ ਨੂੰ ਤੇ ਇੱਕ ਤਰੀਕ ਨੂੰ ਚਾਹੇ ਉਹ ਉਸ ਚੀਜ਼ ਦਾ ਬਹਾਨਾ ਲਾ ਕੇ ਸੀ ਕਿ ਦੀਵਾਲੀ ਦੇ ਵਿੱਚ ਅਸੀਂ ਕਹਿ ਦਾਂਗੇ ਕਿ ਅੱਗਾਂ ਦਿਖਣੀਆਂ ਨਹੀਂ ਆ, ਪਤਾ ਨਹੀਂ ਲੱਗਣਾ ਜਾਂ ਧੂੰਆਂ ਦਾ ਇਲਜ਼ਾਮ ਕਿਸਾਨਾਂ ਉੱਪਰ ਨਹੀਂ ਆਉਣਾ, ਪਰ ਇਹ ਵਾਪਰਿਆ ਹੈ ਗਰਾਊਂਡ ਦੇ ਉੱਤੇ, ਜ਼ਮੀਨ ਦੇ ਉੱਤੇ ਹਕੀਕਤ ਹੈ ਕਿ ਅੱਗਾਂ ਉਵੇਂ ਹੀ ਲੱਗ ਰਹੀਆਂ ਨੇ, ਧੂੰਆਂ ਉਵੇਂ ਹੀ ਨੁਕਸਾਨ ਪਹੁੰਚਾ ਰਿਹਾ ਹੈ, ਸਾਡੀ ਹਵਾ ਉਵੇਂ ਹੀ ਜ਼ਹਿਰੀਲੀ ਹੋ ਰਹੀ ਹੈ। ਸੋ ਗੱਲ ਕਿਸੇ ਦੇ ਇਲਜ਼ਾਮ ਦੇਣ ਦੀ ਨਹੀਂ ਹੈ, ਗੱਲ ਕਿਸੇ ਨੂੰ ਦੋਸ਼ੀ ਠਹਿਰਾਉਣ ਦੀ ਨਹੀਂ ਹੈ, ਇੱਕ ਵਰਗ ਨੂੰ ਦੋਸ਼ ਦੇਣ ਦੀ ਨਹੀਂ ਹੈ। ਇਹ ਸਮਝਣ ਦੀ ਹੈ ਕਿ ਅਸੀਂ ਸਾਰੇ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਪ੍ਰਦੂਸ਼ਣ ਦੇ ਲਈ ਜ਼ਿੰਮੇਵਾਰ ਹਾਂ। ਸਾਰਿਆਂ ਨੂੰ ਹੀ ਆਪਣੇ ਫਰਜ਼ਾਂ ਨੂੰ ਸਮਝਣਾ ਪਏਗਾ। ਸਾਰਿਆਂ ਨੂੰ ਹੀ ਇਸ ਇਹ ਕਹਿ ਕੇ ਕਿ ਸਾਡੀ ਮਜਬੂਰੀ ਹੈ, ਸਾਡੇ ਕੋਲ ਕੋਈ ਹੱਲ ਨਹੀਂ ਹੈ, ਇਹਨਾਂ ਬਹਾਨਿਆਂ ਤੋਂ ਬਾਹਰ ਨਿਕਲਣਾ ਪਏਗਾ ਤੇ ਜੇ ਅਸੀਂ ਵਾਤਾਵਰਨ ਨੂੰ ਬਚਾਉਣਾ ਹੈ, ਜੇ ਹਵਾ ਨੂੰ ਸ਼ੁੱਧ ਰੱਖਣਾ ਹੈ, ਜੇ ਆਪਣੇ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨਾ ਹੈ, ਤਾਂ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਪਏਗਾ। ਸਾਨੂੰ ਸਾਰਿਆਂ ਨੂੰ ਇਹਦੇ ਹੱਲ ਕੱਢਣੇ ਪੈਣਗੇ। ਸਾਨੂੰ ਸਾਰਿਆਂ ਨੂੰ ਇਹਦੀ ਜ਼ਿੰਮੇਵਾਰੀ ਓਟਣੀ ਪਏਗੀ। ਸਾਨੂੰ ਇਸ ਤਰ੍ਹਾਂ ਦੇ ਬਿਆਨ ਦੇ ਕੇ ਕਿ ਕਦੇ ਦਿੱਲੀ ਦਾ ਮਜ਼ਾਕ ਉਡਾ ਲਓ, ਕਦੇ ਲਾਹੌਰ ਦਾ ਮਜ਼ਾਕ ਉਡਾ ਲਓ, ਇਹ ਕਹਿ ਕੇ ਅਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਪਾਸਾ ਨਹੀਂ ਵੱਟ ਸਕਦੇ, ਭੱਜ ਨਹੀਂ ਸਕਦੇ। ਸਾਡੇ ਬੱਚਿਆਂ ਦੀ ਸਿਹਤ ਦਾ ਵੀ, ਉਹਨਾਂ ਦੇ ਭਵਿੱਖ ਦਾ ਵੀ ਸਵਾਲ ਹੈ। ਉਹਨਾਂ ਨੇ ਇੱਥੇ ਹੀ ਰਹਿਣਾ ਹੈ, ਇਸੇ ਹੀ ਹਵਾ ਦੇ ਵਿੱਚ ਸਾਹ ਲੈਣਾ ਹੈ ਤੇ ਸਾਹ ਸਾਡਾ ਸਾਰਿਆਂ ਦਾ ਹੀ ਇਸ ਟਾਈਮ ਦੇ ਵਿੱਚ ਘੁੱਟ ਰਿਹਾ ਹੈ। ਇਕੱਲੀ ਦਿੱਲੀ ਦੇ ਲੋਕਾਂ ਦਾ ਜਾਂ ਇਕੱਲੇ ਲਾਹੌਰ ਦੇ ਲੋਕਾਂ ਦਾ ਸਾਹ ਨਹੀਂ ਘੁੱਟ ਰਿਹਾ, ਪੰਜਾਬ ਦੇ ਲੋਕਾਂ ਦਾ ਸਾਹ ਓਨਾ ਹੀ ਘੁੱਟ ਰਿਹਾ ਹੈ, ਤਕਲੀਫ ਓਨੀ ਹੀ ਜ਼ਿਆਦਾ ਹੋ ਰਹੀ ਹੈ। ਉਮੀਦ ਹੈ ਸਾਰੇ ਇਸ ਗੱਲ ਨੂੰ ਸਮਝਾਂਗੇ ਤੇ ਕੋਈ ਨਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਵਿਦਾ ਲੈਂਦੇ ਹਾਂ, ਧੰਨਵਾਦ।